ਲਓ ਵੀ ਮਿੱਤਰੋ, ਪਿੰਡ kattar singh wala ਬੱਕਰਾ ਮੰਡੀ ਲੱਗ ਚੁੱਕੀ ਹੈ ਵੀ। ਅੱਜ ਪਹਿਲਾ ਦਿਨ ਆ ਤੇ ਪਹਿਲੇ ਦਿਨ ਦੀਆਂ ਰੌਣਕਾਂ ਦੇਖੋ ਬਈ। ਸਾਰੇ ਵੀਰ ਜ਼ਰੂਰ ਪਹੁੰਚੋ ਬਈ, ਪੂਰੀ ਫੁੱਲ ਮੰਡੀ ਭਰੀ ਪਈ ਹੈ ਬਈ। ਬੱਕਰਾ ਮੰਡੀ ਦੇਖੋ ਬਈ, ਪੂਰੀਆਂ ਫੁੱਲ ਦੁਕਾਨਾਂ ਲੱਗੀਆਂ ਹੋਈਆਂ, ਫੁੱਲ ਭਰੀ ਹੋਈ ਹੈ ਮੰਡੀ ਬਈ। ਲੋ ਬਈ ਦੇਖੋ, ਗੱਡੀਆਂ ਆਈ ਜਾਂਦੀਆਂ ਭਰ ਭਰ ਕੇ ਬੱਕਰੀਆਂ ਦੀਆਂ। ਬਹੁਤ ਬਈ ਦੁਕਾਨਾਂ ਵੀ ਐਂ ਪੂਰੀਆਂ ਸਜੀਆਂ ਹੋਈਆਂ ਬਈ। ਲੋ ਬਈ ਲੁੱਟ ਲੋ ਮੇਲਾ ਆ ਕੇ ਅੱਜ। ਸਰਕਾਰੀ ਮੰਡੀ ਆ, ਪਹਿਲਾ ਦਿਨ ਆ, ਲੰਗਰ ਪਾਣੀ ਦਾ ਖਾਸ ਪ੍ਰਬੰਧ ਆ ਬਈ। ਬਹੁਤ ਵਧੀਆ ਮੰਡੀ ਭਰੀ ਆ, ਵਪਾਰੀ ਵੀਰ ਬਹੁਤ ਪਹੁੰਚੇ ਆ। ਜਿੰਨੇ ਬੱਕਰੀਆਂ ਵਾਲੇ ਬਾਈ ਆ, ਵੱਧ ਤੋਂ ਵੱਧ ਮਾਲ ਲੈ ਕੇ ਪਹੁੰਚੋ ਬਾਈ ਪਿੰਡ kattar singh wala ਬੱਕਰਾ ਮੰਡੀ ਤੇ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਬਠਿੰਡਾ ਤੋਂ ਤਲਵੰਡੀ ਰੋਡ ਦੇ ਬਿਲਕੁਲ ਉੱਪਰ ਆ ਬਈ। ਲੋ ਬਈ ਫੁੱਲ ਦੁਕਾਨਾਂ ਸਜੀਆਂ ਹੋਈਆਂ। ਇੱਧਰ ਬਾਈ ਕਬੂਤਰ ਮੁਰਗੇ ਲੈ ਕੇ ਪਹੁੰਚੇ ਪਏ ਆ ਬਈ। ਵੱਧ ਤੋਂ ਵੱਧ ਪਹੁੰਚੋ ਬਾਈ। ਧੰਨਵਾਦ ਬਾਈ।